ਅੱਜ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਅਰਸ਼ ਉਮਰੀਆਣਾ ਵੱਲੋਂ ਆਪਣੇ ਸਾਥੀਆਂ ਦੇ ਨਾਲ ਮੋਟਰਸਾਈਕਲ road show ਕੱਢਿਆ ਗਿਆ। ਇਸ road show ਦੁਆਰਾ ਅਰਸ਼ ਉਮਰੀਆਣਾ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅਰਸ਼ ਉਮਰੀਆਣਾ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣ ਲੜਨਾ ਚਾਹੁੰਦੇ ਸਨ, ਪਰ ਪਾਰਟੀ ਵੱਲੋਂ ਟਿਕਟ ਫਿਲਮ ਸਟਾਰ ਕਰਮਜੀਤ ਅਨਮੋਲ ਨੂੰ ਦੇ ਦਿੱਤੀ ਗਈ। ਹਾਲਾਂਕਿ ਇਹ road show ਪਾਰਟੀ ਵੱਲੋਂ ਟਿਕਟ ਦਿੱਤੇ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਵਿੱਚ ਹੀ ਕੱਢਿਆ ਗਿਆ, ਪਰ ਅਰਸ਼ ਉਮਰੀਆਣਾ ਲੋਕਲ ਲੀਡਰਸ਼ਿਪ ਦੇ ਕੁਝ ਆਗੂਆਂ ਨਾਲ ਨਾਰਾਜ਼ ਦਿਖਾਈ ਦਿੱਤੇ। ਜੇ ਗੱਲ ਕੀਤੀ ਜਾਵੇ ਤਾਂ ਅਰਸ਼ ਉਮਰੀਆਣਾ ਨੇ ਆਮ ਆਦਮੀ ਪਾਰਟੀ ਲਈ ਕਾਫੀ ਮਿਹਨਤ ਕੀਤੀ। ਉਹਨਾਂ ਨੇ ਸਾਈਕਲ ਤੇ ਜਾ ਜਾ ਕੇ ਹਜ਼ਾਰਾਂ ਪਿੰਡਾਂ ਵਿੱਚ ਪਾਰਟੀ ਦਾ ਪ੍ਰਚਾਰ ਕੀਤਾ।
ਅਰਸ਼ ਉਮਰੀਆਣਾ ਜਿੰਦਾਬਾਦ! ਅਰਸ਼ ਉਮਰੀਆਣਾ ਜਿੰਦਾਬਾਦ! ਅਰਸ਼ ਬਾਈ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਰਸ਼ ਉਮਰੀਆਣਾ ਤੇਰੀ ਸੋਚ ਤੇ
ਸਾਡੇ ਨਾਲ ਇੱਥੋਂ ਦਾ ਕੋਈ ਆਗੂ ਸੀਗਾ, ਉਹਨੇ ਸੀਐਮ ਕੋਲ ਜਾ ਕੇ ਇਹ ਆਖਿਆ ਵੀ ਅਰਸ਼ ਦੇ ਪੱਲੇ ਕੱਖ ਨਹੀਂ ਹੈਗਾ। ਉਹਨੂੰ ਅੱਜ ਦਿਖਾਉਣਾ ਵੀ ਆਹ ਦੇਖ, ਤੇਰੇ ਨਾਲੋਂ ਜ਼ਿਆਦਾ ਆ, ਆਹ ਦੇਖ, ਨਿਗਾਹ ਮਾਰ, ਤੇਰੇ ਨਾਲੋਂ ਜ਼ਿਆਦਾ ਵਾ।
ਬੋਲੇ ਸੋ ਨਿਹਾਲ।
ਇਹਦੇ ਵਿੱਚ ਸੀਐਮ ਸਾਹਿਬ ਦੀ ਜ਼ਬਾਨ ਦੇ ਉੱਤੇ ਫੁੱਲ ਚੜਾਵਾਂਗੇ ਤੇ ਸਾਡੀ ਕੋਸ਼ਿਸ਼ ਰਹੂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਵੱਡੇ ਪੱਧਰ ਤੇ ਵੱਡੇ ਜਿਤਾ ਕੇ ਭੇਜੀਏ। ਸੋ ਸਾਰੇ ਭਰਾ ਇਸੇ ਤਰ੍ਹਾਂ 1 ਜੂਨ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਏ, ਤਗੜੇ ਹੋ ਕੇ ਆਪਾਂ ਇਹਨੂੰ ਜਿਤਾਈਏ। ਬਹੁਤ ਬਹੁਤ ਧੰਨਵਾਦ।
ਅਰਸ਼ ਉਮਰੀਆਣਾ ਵੱਲੋਂ ਇਹ road show ਉਹਨਾਂ ਦੀ ਰਿਹਾਇਸ਼ ਦਾਤਾ ਰੋਡ ਕੋਟ ਈਸੇ ਖਾਂ ਤੋਂ ਕੱਢਿਆ ਗਿਆ, ਜਿਸ ਵਿੱਚ ਨੌਜਵਾਨਾਂ ਨੇ ਸੈਂਕੜੇ ਮੋਟਰਸਾਈਕਲ ਨਾਲ ਭਾਗ ਲਿਆ। ਇਹ road show ਕੋਟ ਈਸੇ ਖਾਂ ਦੀਆਂ ਗਲੀਆਂ ਵਿੱਚੋਂ ਹੁੰਦਾ ਹੋਇਆ ਅੱਗੇ ਧਰਮਕੋਟ ਵੱਲ ਨੂੰ ਵਧਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵੀਰ ਜਿੰਨੇ ਵੀ ਚੱਲ ਕੇ ਆਏ ਆ, ਸਾਰਿਆਂ ਦਾ, ਵੀਰਾਂ ਦਾ, ਆਇਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਅੱਜ ਸਾਨੂੰ ਵੀਰ ਅਰਸ਼ ਉਮਰੀਆਣਾ ਨੇ ਫਿਰ ਤੋਂ ਕਿਹਾ ਸੀਗਾ, ਵੀਰੇ ਦੇ ਨਾਲ ਬਹੁਤ ਅਸੀਂ ਜਾ ਕੇ ਸੰਘਰਸ਼ ਕੀਤਾ, ਵੀਰੇ ਦੇ ਫਰੀਦਕੋਟ ਹਲਕੇ 'ਚ ਨਾਲ ਜਾਂਦੇ ਹਾਂ, ਵੀਰੇ ਨਾਲ ਜਿਹੜੇ ਕੱਪੜੇ ਲਾ ਕੇ ਤੇ ਅੱਜ ਆਪਾਂ ਇਕੱਠ ਕਰਨਾ ਵਾ ਤੇ ਆਪਾਂ ਵੀਰੇ ਦੀ ਸਪੋਰਟ ਦੇ ਵਿੱਚ ਆਏ ਆ। ਵੀਰਾ ਬਹੁਤ ਵਧੀਆ ਇਨਸਾਨ ਆ, ਹਮੇਸ਼ਾ ਵੀਰੇ ਨੇ ਆਪਾਂ ਨੂੰ ਸਪੋਰਟ ਕੀਤੀ ਆ, ਜਿੱਥੇ ਵੀ ਵੀਰੇ ਦੀ ਲੋੜ ਪਈ ਆ, ਵੀਰ ਆਪਣੇ ਨਾਲ ਖੜਿਆ। ਸੋ ਆਪਣਾ ਸਾਰਿਆਂ ਦਾ ਵੀ ਫਰਜ਼ ਬਣਦਾ ਕਿ ਆਪਾਂ ਵੀਰੇ ਦੇ ਨਾਲ ਖੜੀਏ, ਵੀਰੇ ਦੀ ਜੋ ਵੀ ਜ਼ਿੰਮੇਵਾਰੀ ਬਣਦੀ ਆ ਉਹਦੇ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜੀਏ। ਸੋ ਮੇਰੇ ਨਾਲ ਮੇਰੇ ਵੀਰ ਮੇਰੇ ਪਿੰਡੋਂ ਚੱਲ ਕੇ ਆਏ ਆ, ਸਾਰਿਆਂ ਦਾ ਆਇਆਂ ਦਾ ਜੀ ਆਇਆਂ ਨੂੰ, ਇੱਕ ਇੱਕ ਮੱਥੇ, ਇੱਕ ਇੱਕ ਕਦਮ ਚੱਲ ਕੇ ਆਇਆਂ ਦਾ ਸਿਰ ਮੱਥੇ। ਸੋ ਆਪਾਂ ਸਾਰੇ ਵੀਰੇ ਦੀ ਸਪੋਰਟ ਕਰੀਏ, ਵੀਰੇ ਨੂੰ ਅੱਗੇ ਤੱਕ ਲੈ ਕੇ ਜਾਈਏ। ਸੋ ਕਰਮਜੀਤ ਅਨਮੋਲ ਬਾਈ ਜੀ ਵੀ ਆ ਰਹੇ ਆ, ਆਪਾਂ ਉਹਨਾਂ ਦਾ ਵੀ ਸਵਾਗਤ ਕਰੀਏ, ਨਾਲ ਉਹਨਾਂ ਦੇ road show ਤੇ ਜਾਈਏ। ਜਿਵੇਂ ਵੀ ਵੀਰ ਜੀ ਆਪਣੀ ਡਿਊਟੀ ਲਾਉਂਦੇ ਆ, ਅਰਸ਼ ਉਮਰੀਆਣਾ ਜੀ ਜਾਂ ਉੱਪਰਲੇ ਹਾਈ ਕਮਾਂਡ, ਸਾਰੇ ਆਪਾਂ ਰਲ ਕੇ ਉਹਨਾਂ ਦੀ ਸਪੋਰਟ ਕਰੀਏ, ਉਹਨਾਂ ਦੇ ਫੈਸਲੇ ਨੂੰ ਸਿਰ ਮੱਥੇ ਮੰਨੀਏ। ਸੋ ਆਓ ਹੁਣ ਜਿਵੇਂ ਵੀ ਉਹਨੇ ਹੁਕਮ ਲਾਇਆ ਉੱਦਾਂ ਆਪਾਂ ਕਰੀਏ। ਸੋ ਧੰਨਵਾਦ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੇ ਚਹੇਤਿਆਂ ਨੂੰ। ਅੱਜ ਅਸੀਂ ਅਰਸ਼ ਉਮਰੀਆ, ਜਿਨ੍ਹਾਂ ਨੇ ਅੱਜ ਇਕੱਠ ਕੀਤਾ ਵਾ, ਉਹ ਬਾਈ ਕਰਮਜੀਤ ਅਨਮੋਲ ਦੀ ਸਪੋਰਟ ਵਿੱਚ ਆਏ ਆ ਤੇ ਬਹੁਤ ਹੀ ਵੱਡੀ ਲੀਡ ਨਾਲ ਜਿਤਾਊਗੇ ਬਾਈ ਕਰਮਜੀਤ ਅਨਮੋਲ ਨੂੰ, ਤਾਂ ਜੋ ਸਾਡੇ ਵੱਖ-ਵੱਖ ਸ਼ਹਿਰਾਂ ਤੇ ਪਿੰਡਾਂ ਦਾ ਵਿਕਾਸ, ਅਸੀਂ ਆਪਦੇ ਪਿੰਡ ਦੇ ਵਧੀਆ ਵਧੀਆ ਵਿਕਾਸ ਕਰ ਸਕੀਏ। ਤੇ ਹੋਰ ਜਿੰਨੇ ਵੀ ਇੱਥੇ ਮੇਰੇ ਵੀਰ ਆਏ ਆ ਤੇ ਸਾਰਿਆਂ ਨੂੰ ਇੱਥੋਂ ਜੀ ਆਇਆਂ ਨੂੰ। ਅਰਸ਼ ਉਮਰੀਆਣਾ ਦੀ ਸਪੋਰਟ ਵਿੱਚ ਜ਼ਰੂਰ ਆਏ ਆ। ਦੇਖੋ ਅੱਜ ਕਿੱਡਾ ਵੱਡਾ ਇਕੱਠ ਆ। ਬਾਈ ਦੀ ਮਿਹਨਤ ਨੂੰ ਸਲਾਮ ਆ, ਬਾਈ ਨੇ ਬਹੁਤ ਮਿਹਨਤ ਕੀਤੀ ਆ। ਕੋਈ ਵੀ ਇੱਥੇ ਬੰਦਾ ਆ ਜਾਏ, ਕਿਸੇ ਵੀ ਪਾਰਟੀ ਦਾ ਆ ਜਾਏ, ਉਹਨਾਂ ਨੇ ਕਦੀ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਿਆ ਗਾ। ਹਰੇਕ ਬੰਦੇ ਦਾ ਕੰਮ ਕਰਾਇਆ ਵਾ ਤੇ ਅੱਜ ਕੰਮ ਦੇ ਨਾਲ ਹੀ ਇੰਨਾ ਜਣਿਆਂ ਦਾ ਇਕੱਠ ਹੋਇਆ, ਤੁਸੀਂ ਦੇਖ ਸਕਦੇ ਹੋ।